ਕੀ ਗੱਲਬਾਤ ਹੋਈ ਉਹ ਬਾਈ ਮੇਰਾ ਨਾਮ ਦੌਲਤ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲਾਂ ਇਹ ਵਜੇ ਗ੍ਰਿਲਾਂ 'ਚ ਗ੍ਰਿਲਾਂ 'ਚ ਵੱਜ ਕੇ ਜੋ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਕ ਕਾਫੀ ਜਾਨੇ ਤਿੰਨ ਚਾਰ ਤੇ ਭੱਜ ਗਏ ਤੇ ਦੋ ਜਾਨੇ ਕਾਬੂ ਆ ਗਏ ਸ਼ੀਸ਼ੇ ਚਾੜ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਛੂਆ ਤੋੜ-ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਕਿਤੇ ਭੱਜ ਲੈ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਤੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਕੇ ਤਾਂ ਫੜੇ ਕਹਿੰਦੇ ਤੇ ਇਹਨਾਂ ਫੜੇ ਨਹੀਂ ਜਣਾ ਫਰਾਰ ਹੋ ਜਣਾ ਨਹੀਂ ਇਹਨਾਂ ਨੇ ਟਰੱਕ ਮੋੜਨ ਲੱਗੇ ਹੋਇਆ ਜੀ ਟਰੱਕ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਕੱਟ ਮਾਰਿਆ ਇਹਨਾਂ ਨੇ ਖਾਲੀ ਛੜ ਕੇ ਹੀ ਕੋਈ ਜਾਮਣੀ ਹੀ ਲੱਗਾ ਉਹ ਜਾਣ ਦੇ ਹੀ ਆਪਣੇ ਰਸਤੇ ਤੋਂ ਸਾਈਡ ਨੂੰ ਮੈਂ ਸਾਈਡ ਮਾਰੀ ਜੋ ਗ੍ਰਿੱਲਾ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗੇ ਆ ਤੇ ਫਿਰ ਉਹ ਬੈਗ ਬੈਗ ਟਾਇਰ ਉਹਦਾ ਪਿੱਛੇ ਚੜ ਗਏ ਉੱਤੇ ਛਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ ਹਾਂਜੀ ਹਾਂ ਜੀ ਭੱਜ ਜਾਂਦਾ ਚੌਂਕ ਤੇ ਜਾ ਕੇ ਫੜ ਕੇ ਲੈਂਦੇ ਤਾਂ ਸ਼ਾਇਦ ਲੱਗਦਾ ਨਸ਼ੇ ਦੇ ਨਸ਼ਾ ਕੀਤਾ ਹੋਵੇ ਚਾਹੀਦਾ ਲੱਗਦਾ ਜੀ ਇਹ ਤੁਸੀਂ ਨਾ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜ ਜਾਂਦਾ ਹਾਂਜੀ ਹਾਂਜੀ ਭੱਜ ਸਕਦੇ ਭੱਜ ਸਕਦੇ ਇਹ ਨਾ ਹੁੰਦੀ ਜੇ ਬੇਰੇ ਨੇ ਭੱਜਣਾ ਹੈ ਹਾਂਜੀ ਪਰਮੇਸ਼ਰ ਸਿੰਘ ਹੈ ਸਰ ਇਹ ਕੀ ਗੱਲਬਾਤ ਹੋਈ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਇਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮ ਨਹੀਂ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਫਰੇਲਾ ਜੀ ਮਾਰ ਕੇ ਤੇ ਉਹਦੇ ਟਾਇਰ ਨਹੀਂ ਸਿੱਧਾ ਆ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਇਦਾਂ ਮਤਲਬ ਕਿ ਨਾ ਗੱਡੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਹਾਂਜੀ ਆ ਜੂੜਦੇ ਪਾਣੀ ਮੁੰਡੇ ਗਏ ਅਸੀਂ ਗੱਡੀਆਂ ਦੇਖੇ ਮਰੇ ਸ਼ੀਸ਼ਾ ਵੀ ਨਹੀਂ ਬੋਲਦੇ ਉੱਥੇ ਕਿ ਜ ਧੱਕੇ ਨਾਲ ਪਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਰਾਤ ਨੂੰ ਤੇਜ ਕਹਿੰਦੇ ਅਸੀਂ 4-5 ਜਾਣੇ ਪਰ ਅਸੀਂ ਜਿਹੜੇ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਸੀ। ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਅਸੀਂ ਮੌਕੇ ਤੇ ਗਏ ਤੇ ਦੋ ਜਾਣੇ ਹੀ ਸੀ। ਨਸ਼ੇ ਦੇ ਹਾਲ ਚਾਲ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਡਰਸਨਸ ਵੀ ਨਹੀਂ ਹੈਗਾ। ਰਾਜਸਥਾਨ ਦਾ ਭਈਆ। ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ। ਅਹੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੈਦੀ ਹਸਪੀਟਲ ਆਏ ਆ ਜਿੱਥੇ ਇੱਕ ਬੰਦੇ ਦੀ ਜਾਨਤ ਹੋ ਗਈ ਸੀ ਉਹਨਾਂ ਜਿਹੜਾ ਜਿਹੜੇ ਟਰੱਕ ਚ ਲਾਉਣ ਦੇ ਸੀ ਬੰਦੇ ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਇਹ ਭਾਜੀ ਜਿਹੜੇ ਸੀ ਇਹਨਾਂ ਨੇ ਪੰਪ પેટ્રોલ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਅਦ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਵਾਈਡਰ ਦੇ ਦੇਖਿਆ ਨੇ ਵਿਚੇ ਨਾਲ ਡਵਾਈਡਰ ਦੇ ਬਾਅਦ ਜਿੱਥੇ ਬਾਹਰ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੱਗ ਕੇ ਆਉਂਦਾ ਲੋਕਿਆਂ ਤੇ ਵੀ ਇਹਨਾਂ ਨੇ ਭਜੋਦ ਦੀ ਕੋਸ਼ਿਸ਼ ਕੀਤੀ ਗਈ ਹਾਂ ਮੌਕੇ ਤੇ ਭਜੋਦ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਭਾਰੇ ਮੌਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਆ ਦੋ ਜਣੇ ਫੜੇ ਬੰਦੇ ਸਰ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਕਿੱਥੋਂ ਦੇ ਆ ਡਰਾਈਵਰ ਇਹ ਦੱਸਿਆ ਉਹਨਾਂ ਨੇ ਪਤਾ ਕਰੰਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਤੇ ਬਾਕੀ ਸਾਰੀ ਵੇਖ ਕੇ ਪੁਛਾਈ ਕੋਸ਼ਿਸ਼ੇ ਤੇ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਹੈ ਹੈਵੀ ਵੀਹਿਕਲ ਇਧਰੋਂ ਲੰਘ ਨਹੀਂ ਸਕਦੇ ਕੋਈ ਪਰਚਾ ਕੋਈ ਜਾਚ ਰੋਕਦਾ ਨਹੀਂ ਆ ਜੀ ਇਧਰੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਹੁੰਦੀ ਆ ਭਾਜੀ ਦਾ ਹੈਵੀ ਵੀਹਿਕਲ ਲੰਘ ਨਹੀਂ ਸਕਦੇ ਉਸੋਂ ਜੀ ਉਹ ਕਿਤਨਾ ਨੰਗੇ ਆ ਐਸੇ ਵੀ 10 ਵਜੇ ਤੋਂ ਬਾਅਦ ਵਹੇ ਨਹੀਂ ਹਮੇ ਵੀ ਕੋਈ ਐਂਟਰੀ ਹੋਗੀ ਹਾਂਜੀ ਹਾਂਜੀ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰ ਨੇ ਪੁੱਛਣੇ ਕਿਉਂ ਕਿੱਦਾਂ ਲੰਘੇ ਆ ਕੀ ਕਰਨੇ ਆ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਊਗਾ ਕੋਈ ਲਾਇਸੈਂਸ ਕੋਈ ਹੈਗਾ ਨਾ ਕੋਈ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹਜੇ ਚੈੱਕ ਕਰਦੇ ਆਪਾਂ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣਗੇ ਰਾਜਸਥਾਨ ਵਾਲਦੇ ਮੇਰੇ ਘਰ ਜੀ ਲਾਇਸੈਂਸ ਦਾ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਸਾਬਾ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਤਾਂ ਉਹ ਜੇ ਬੰਦੇ ਫੜੇ ਆ ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਆ ਸਾਰਾ ਕੁਝ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕ ਜਿਨ੍ਹਾਂ ਜਿਨ੍ਹਾਂ ਦਾ ਐਕਸੀਡੈਂਟ ਆ ਰਹੀ ਡੈਥ ਹੋ ਗਈ ਹੈ ਕੀ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਹਨ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਨ੍ਹਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ